ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਧਿਆਨ ਦਾਸ ਮਹਾਰਾਜ ਦੇ ਸਥਾਨਾਂ ਤੇ ਵਿਸਾਖੀ ਵਾਲੇ ਦਿਨ ਬੱਚਿਆਂ ਦੇ ਕਬੱਡੀ ਟੂਰਨਾਮੈਂਟ ਕਰਾਏ ਜਾ ਰਹੇ ਨੇ। ਆਪ ਸਭ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਹਿਯੋਗ ਕਰੋ ਤੇ ਟੂਰਨਾਮੈਂਟ ਤੇ ਆਓ। ਧੰਨਵਾਦ ਜੀ। ਅ, ਅਗਲੀ ਗੱਲ ਉਸਤਾਦ ਧੀਰਾ ਜੀ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਆਪਣੇ ਤੇਰਾਂ ਤਰੀਕ ਨੂੰ, ਤੇਰਾਂ ਅਪ੍ਰੈਲ ਨੂੰ, ਦਿਨ ਐਤਵਾਰ ਨੂੰ ਸੱਠ ਕਿਲੋ ਕਬੱਡੀ ਦੇ ਮੈਚ ਕਰਵਾਏ ਜਾਣਗੇ। ਪਹਿਲੀਆਂ ਸੋਲਾਂ ਟੀਮਾਂ ਐਂਟਰ ਕੀਤੀਆਂ ਜਾਣਗੀਆਂ। ਸਾਢੇ ਨੌਂ ਵਜੇ ਮੈਚ ਸਟਾਰਟ ਕਰਵਾਏ ਜਾਣਗੇ ਤੇ ਬਾਅਦ ਚ ਕਿਸੇ ਦੀ ਕੋਈ ਐਂਟਰੀ ਨਹੀਂ ਹੋਈ, ਫੋਨ ਤੇ ਹੀ ਨਹੀਂ ਅਸੀਂ ਐਂਟਰ ਕਰਨੇ, ਟੀਮਾਂ ਇੱਥੇ ਆਉਣ ਤੇ ਐਂਟਰ ਹੋਣਗੀਆਂ। ਖਾਸ ਜਾਣਕਾਰੀ ਇਹ ਆ। ਤੇ ਇੱਕ ਅਸੀਂ ਸ਼ੋਅ ਮੈਚ ਕਰਾਉਣੇ ਆ ਪੰਤਾਲੀ, ਪਚਵੰਜਾ ਤੇ ਪਚੱਤਰ ਦੇ, ਉਹ ਸਾਡੇ ਕੋਲ ਟੀਮਾਂ ਉਹਦੀਆਂ ਬੁੱਕ ਆ, ਠੀਕ ਆ। ਸਾਰਿਆਂ ਵੀਰਾਂ ਨੇ ਜ਼ਰੂਰ ਪਹੁੰਚਣਾ ਤੇਰਾਂ ਤਰੀਕ ਨੂੰ, ਤੇਰਾਂ ਅਪ੍ਰੈਲ ਨੂੰ, ਦਿਨ ਐਤਵਾਰ ਨੂੰ, ਵਿਸਾਖੀ ਵਾਲੇ ਦਿਨ, ਡੇਰਾ ਬਾਬਾ ਧਿਆਨ ਦਾਸ ਜੀ ਦੇ ਵਿੱਚ।
ਨਾਲ ਨਾਲ ਰੱਸਾ ਕਸ਼ੀ ਦੇ ਟੂਰਨਾਮੈਂਟ ਹੋਣਗੇ।
ਹਾਂ ਹਾਂ
ਆਪ ਸਭ ਨੂੰ ਬੇਨਤੀ ਆ, ਸਾਰੇ ਕਬੱਡੀ ਪਲੇਅਰ ਨੂੰ, ਜਿੰਨੇ ਬੱਚੇ ਖੇਡਦੇ ਆ, ਵੀ ਆਪ ਸਭ ਨੌਂ ਵਜੇ ਡੇਰਾ ਬਾਬਾ ਧਿਆਨ ਦੇ ਸਥਾਨਾਂ ਤੇ ਪਹੁੰਚ ਜਾਓ ਤਾਂ ਜੋ ਟੂਰਨਾਮੈਂਟ ਛੇਤੀ ਤੋਂ ਛੇਤੀ ਸ਼ੁਰੂ ਹੋ ਸਕੇ।
ਹਾਂ
ਇਹ ਬੜੀ ਕਿਰਪਾ ਸੰਤਾਂ ਮਹੰਤਾਂ ਦੀ, ਜੋ ਆਪ ਜਿਹੜੇ ਵੱਡੇ ਬਜ਼ੁਰਗ ਆ ਉਹਨਾਂ ਨੂੰ ਪਤਾ ਹੀ ਹੈ, ਵਿਸਾਖੀ ਵਾਲੇ ਦਿਨ ਡੇਰਾ ਬਾਬਾ ਧਿਆਨ ਦਾਸ ਦੇ ਹਰ ਸਾਲ ਟੂਰਨਾਮੈਂਟ ਹੁੰਦਾ ਸੀਗਾ। ਕੁਝ ਕਾਰਨਾਂ ਕਰਕੇ ਰੁਕ ਗਿਆ ਸੀਗਾ, ਪਰ ਫਿਰ ਇਹ ਮਹਾਰਾਜ ਦੀ ਕਿਰਪਾ ਹੋਈ ਆ, ਸਾਰੀ ਕਮੇਟੀ ਤੇ ਹੋਈ ਆ ਤੇ ਅਸੀਂ ਇਹ ਉਪਰਾਲਾ ਵਿੱਢਿਆ। ਵੀ ਬੇਨਤੀ ਹੈ, ਤੁਹਾਡੇ ਸਾਰੇ ਸਹਿਯੋਗ ਦੇ ਨਾਲ ਇਹ ਉਪਰਾਲਾ ਅਸੀਂ ਆਰੰਭ ਕਰ ਸਕਦੇ ਆ।
ਬੱਚਾ ਨਸ਼ਾ ਦੂਰ।
ਤੇ ਸਾਡਾ ਜਿਹੜਾ ਮਕਸਦ ਆ ਵੀ ਜਿਹੜੇ ਬੱਚੇ ਆ, ਛੋਟੇ ਬੱਚੇ ਖਾਸ ਕਰਕੇ, ਜਿਹੜੇ ਜਿਹੜਾ ਅ, ਸੱਤਵਾਂ ਦਰਿਆ ਚੱਲਦਾ ਉਹਦੇ ਵਿੱਚ ਨਸ਼ਿਆਂ ਦਾ ਉਹਦੇ ਵਿੱਚ ਪੈ ਚੁੱਕੇ ਆ। ਅਸੀਂ ਮਹਾਰਾਜ ਦੀ ਕਿਰਪਾ ਅੱਗੇ ਅਰਦਾਸ ਕਰਦੇ ਆ ਵੀ ਇਹਨਾਂ ਬੱਚਿਆਂ ਨੂੰ ਕੱਢਿਆ ਜਾਵੇ ਜੋ ਕਬੱਡੀ ਨਾਲ ਖੇਡਣ ਨਾਲ ਜੁੜਨ। ਨ- ਅਹ ਹੋਰ ਵੀ ਅਸੀਂ ਐਕਟੀਵਿਟੀਆਂ ਰੱਖਾਂਗੇ। ਸਾਰੀ ਕਮੇਟੀ, ਕੁਝ ਮੈਂਬਰ ਸਾਡੇ ਥੋੜੇ ਬਿਜੀ ਆ ਤੇ ਅਸੀਂ ਰਾਏ ਕਰਕੇ ਜਿਵੇਂ ਤੁਹਾਡਾ ਜਿਵੇਂ ਤੁਸੀਂ ਚਾਹੋਗੇ ਉਵੇਂ ਵੀ ਹੋਊਗਾ। ਤੇ ਨੰਬਰ ਅ, ਦੋ ਤਿੰਨ ਨੰਬਰ ਮੈਂ ਬੋਲੂੰਗਾ, ਤੁਸੀਂ ਉਹਨਾਂ ਤੇ ਕਾਲ ਕਰ ਸਕਦੇ ਹੋ। ਬਾਈ ਜੀ, ਆਪਦਾ ਨੰਬਰ ਬੋਲ ਦਿਓ ਜੀ।
ਛਿਆਨਵੇਂ ਪੰਜ ਸੌ ਅਠੱਤੀ ਸੋਲਾਂ ਇੱਕ ਸੌ ਪੰਜਾਹ ਧੀਰਾ ਦੋਦਾ।
ਤੇ ਅੰਕਲ ਜੀ, ਅ, ਤੁਸੀਂ ਵੀ ਬੋਲ ਦਿਓ ਜੀ।
ਚੁਰਾਨਵੇਂ ਛੇ ਇਕਵੰਜਾ ਚੌਦਾਂ ਚਾਰ ਸੰਤਾਲੀ, ਹਰਜੀਤ ਸਿੰਘ ਰਾਏ।
ਸਭ ਨੇ ਬੋਲ
ਸੈਕਟਰ ਬਰਾੜ ਸਾਡਾ ਫਾਰਮ ਵਾਲੇ ਬੋਲਦੇ ਨੰਬਰ
ਮਣੀ ਬੋਲ ਦੇ
ਅਠਾਨਵੇਂ ਛੇ ਉਨਾਨਵੇਂ ਚੁਰਾਨਵੇਂ ਚਾਰ ਸੌ ਉਣੰਜਾ ਬਾਈ।
ਪਰ ਨਾਮ ਬੋਲਦੇ, ਨਾਮ ਚਰਨ ਤੂੰ ਬੋਲਦੇ।
ਤੇ ਤੂੰ ਵੀ ਬੋਲ ਦੇ ਨੰਬਰ।
ਬੋਲਦੇ। ਅਠਾਨਵੇਂ ਸੱਤ ਬਿਆਸੀ ਬਾਰਾਂ ਜ਼ੀਰੋ ਬਾਹਠ।
ਅੱਗੇ ਹੋਰ ਜਾਣਕਾਰੀ ਆ ਵੀ ਆਪਣਾ ਜਿਹੜਾ ਪ- ਸੱਠ ਕਿਲੋ ਦਾ ਇਨਾਮ ਆ ਪਹਿਲਾ, ਉਹ ਗਿਆਰਾਂ ਹਜ਼ਾਰ ਆ, ਜਿਹੜਾ ਸੈਕਿੰਡ ਇਨਾਮ ਆ ਉਹ ਇਕਹੱਤਰ ਸੌ ਰੁਪਈਆ। ਤੇ ਪਹਿਲੀਆਂ ਸੋਲਾਂ ਟੀਮਾਂ ਐਂਟਰ ਕੀਤੀਆਂ ਜਾਣਗੀਆਂ ਤੇ ਸਾਢੇ ਨੌਂ ਵਜੇ ਮੈਚ ਸਟਾਰਟ ਕਰਵਾਏ ਜਾਣਗੇ। ਤੇ ਕੁੜੀਆਂ ਦਾ ਸ਼ੋਅ ਮੈਚ ਆ ਚਾਰ ਟੀਮਾਂ ਦਾ, ਬਹੁਤ ਵਧੀਆ।
ਤੇ ਸਾਰੇ ਜਿੰਨੇ ਵੀ ਦੋਦੇ ਪਿੰਡ ਦੇ ਆਸ-ਪਾਸ ਪਿੰਡ ਪੈਂਦੇ ਆ, ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ ਵੀ ਤੁਸੀਂ ਜ਼ਰੂਰ ਆਪਦੇ ਬੱਚਿਆਂ ਨੂੰ ਲੈ ਕੇ ਆਉਣਾ, ਕਿਉਂਕਿ ਜਿਹੜੀ ਕ- ਆਪਣੀ ਜਿਹੜੀ ਕਬੱਡੀ ਆ ਦੋ- ਅਹ ਵਿਸਾਖੀ ਤੇ ਜਿਹੜਾ ਦੋਦੇ ਦੇ ਵਿੱਚ ਬਹੁਤ ਵੱਡੇ ਕੱਪ ਹੋਇਆ ਕਰਦੇ ਸੀ ਕਿਸੇ ਟਾਈਮ।
ਹਾਂ ਹਾਂ।
ਗੁਰੂ ਮਹਾਰਾਜ ਕਿਰਪਾ ਕਰਨ ਇਹ ਸਮਾਂ ਆਊਗਾ। ਤੇ ਆਪ ਸਭ ਨੂੰ ਬੇਨਤੀ ਹੈ ਵੀ ਤੁਸੀਂ ਸਾਥ ਦੇਣਾ, ਇਹ ਇਹ ਸਾਡੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।